ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮੰਨਵਾਉਣ ਦੇ ਲਈ ਕਿਸਾਨ ਲਗਾਤਾਰ ਕਿਸਾਨ ਅੰਦੋਲਨ 2.0 ਦੇ ਵਿੱਚ ਡਟੇ ਹੋਏ ਨੇ ਜੀ ਹਾਂ ਸ਼ੰਭੂ ਸਰਹੱਦ ਅਤੇ ਖਨੌਰੀ ਸਰਹੱਦ ਤੇ ਕਿਸਾਨਾਂ ਦਾ ਇਕੱਠ ਦੇਖਿਆ ਜਾ ਸਕਦਾ ਉਧਰ ਹੀ ਪਾਨਾ ਸਿੱਧੂ ਤੇ ਲੱਖਾ ਸਦਾਣਾ ਵੱਲੋਂ ਵੀ ਇਸ ਕਿਸਾਨ ਅੰਦੋਲਨ 2.0 ਦੇ ਵਿੱਚ ਹੋਰ ਜੋਸ਼ ਭਰਨ ਦੇ ਲਈ ਨੌਜਵਾਨਾਂ ਦਾ ਇਕੱਠ ਕੀਤਾ ਜਾ ਰਿਹਾ ਹੈ। ਹਾਲੀ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਮੁਹਾਲੀ ਤੋਂ ਸ਼ੰਭੂ ਬਾਰਡਰ ਤੱਕ ਪਾਨਾ ਸਿੱਧੂ ਦੀ ਅਗਵਾਈ ਦੇ ਵਿੱਚ ਇੱਕ ਮਾਰਚ ਕੱਢਿਆ ਗਿਆ। ਸੈਂਕੜੇ ਲੋਕਾਂ ਦੇ ਕਾਫਲੇ ਨਾਲ ਕਿਸਾਨ ਸੰਘਰਸ਼ ਵਿੱਚ ਪੁੱਜੇ ਪਾਨਾ ਸਿੱਧੂ ਅਤੇ ਲੱਖਾ ਸਦਾਣਾ ਦਾ ਨੌਜਵਾਨ ਕਿਸਾਨਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਪਾਨਾ ਸਿੱਧੂ ਨੇ ਕਿਹਾ ਕਿ ਸਮੂਹ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਰਾਵਾਂ ਨੂੰ ਇਕੱਠੇ ਹੋ ਕੇ ਇਸ ਸੰਘਰਸ਼ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ ਤਾਂ ਜੋ ਪੰਜਾਬ ਦੀ ਸ਼ਾਨ ਨੂੰ ਬਰਕਰਾਰ ਰੱਖਿਆ ਜਾ ਸਕੇ। ਉਹਨਾਂ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਬਿੰਨੇ। ਜੀਹਾਂ ਉਹਨਾਂ ਪੰਜਾਬ ਸਰਕਾਰ ਤੇ ਨਿਸ਼ਾਨੇ ਬਿੰਨ੍ਹਦਿਆਂ ਕਿਹਾ ਕਿ ਇਹ ਕਿਸਾਨਾਂ ਲਈ ਕੁਝ ਨਹੀਂ ਕਰ ਰਹੀ। ਉਲਟਾ ਕਿਸਾਨਾਂ ਤੇ ਹੀ ਕਾਰਵਾਈਆਂ ਕਰ ਰਹੀ ਹੈ ਤੇ ਸਾਡੇ ਨੌਜਵਾਨਾਂ ਦਾ ਮਨੋਬਲ ਤੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ। ਹਰਾ ਨਹੀਂ ਸਕਦੇ ਹੈਨਾ ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ ਨੇ ਸਭ ਕੁਝ ਕਰਕੇ ਦੇਖ ਲਿਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਬਾਬਾ ਜੀ ਇਹ ਦੁਨੀਆ ਦੀ ਕਹਿੰਦੇ ਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ ਠੀਕ ਹੈ ਪਰ ਇਹ ਸਾਨੂੰ ਕਦੇ ਡਰਾ ਨਹੀਂ ਸਕਦੇ ਠੀਕ ਹੈ ਨਾ ਹਰਾ ਨਹੀਂ ਸਕਦੇ ਸਾਨੂੰ ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ ਠੀਕ ਹੈ ਸਾਡੇ ਇਤਿਹਾਸ ਬਹੁਤ ਵੱਡੇ ਨੇ ਠੀਕ ਹੈ ਸਾਡੇ ਬਾਬਿਆਂ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਦਿੱਤੀ ਆ ਸਾਡੇ ਗੁਰੂਆਂ ਦੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ ਪਹਿਲਾਂ ਨਹੀਂ ਅਸੀਂ ਇਹਨਾਂ ਤੋਂ ਮੋਦੀ ਵਰਗੇ ਔਰਗਜੇਪਾ ਤੋਂ ਅਮਿਤ ਸਾਹ ਵਰਗੇ ਤੋਂ ਬਦਲਦੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ ਹੋਣ ਕਿਵੇਂ ਦਬ ਜਾਂਗੇ ਕਦਾਹੀ ਇਹ ਜੀ ਬਾਬਾ ਜੀ ਗੱਲ ਆ ਜਾਗਰੂਕ ਹੋਣ ਦੀ ਹੈ ਨਾ ਕੋਈ ਪਰਚੇ ਕੁਝ ਨਹੀਂ ਕਰ ਸਕਦੇ ਹੈ ਨਾ ਇਹਨਾਂ ਨੇ ਮੇਰੇ ਤੇ ਤਿੰਨ ਕੇਸ ਪਾਏ ਨੇ ਹੁਣ ਤਿੰਨ ਕੇਸ ਪਾਏ ਨੇ ਦੇਸ਼ ਗ੍ਰੋਹ ਦੇ ਕੱਲ ਮੇਰੀ ਵਕੀਲ ਨਾਲ ਗੱਲ ਹੋਈ ਉਹ ਕਹਿੰਦਾ ਮੈਨੂੰ ਕਹਿੰਦਾ ਇੱਕ ਦਾ ਪਾਇਆ ਗਿਰ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ ਇੱਕ ਤਿੰਨ ਕੇਸ ਪਾਏ ਨੇ ਦੇਸ਼ ਗ੍ਰੋਹ ਦੇ ਪਾਏ ਨੇ ਇੱਕ ਪਾਸਪੋਰਟ ਕੈਨਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਏ ਨੇ ਠੀਕ ਹੈ ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ ਹੈ ਨਾ ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ ਮੈਂ ਤਾਂ ਸਾਰੀ ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ ਦੇਖੋ ਇਹ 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 ਜੋੜੇ ਨਹੀਂ ਇਸ ਕਰਕੇ ਆ ਦੋਨੇ ਭਰਾ ਤੁਹਾਡੇ ਸਾਹਮਣੇ ਖੜੇ ਆ ਸਭ ਤੋਂ ਪਹਿਲਾਂ ਤਾਂ ਯਾਰ ਥੋੜਾ ਪਰਮਾਤਮਾ ਨਾਲ ਜੋ ਮਰਜੀ ਆ ਮੀਨੇ ਥੋੜਾ ਜਿਹਾ ਮੌਸਮ ਥੋੜਾ ਜਿਹਾ ਪ੍ਰੋਗਰਾਮ ਲੇਟ ਕਰਤਾ ਨੌਜਵਾਨ ਸਾਰੇ ਪਹੁੰਚ ਰਹੇ ਨੇ ਗੱਲ ਐਉਂ ਆ ਕੇ ਦੇਖ ਮੈਂ ਨੌਜਵਾਨਾਂ ਨੂੰ ਇੱਕ ਗੱਲ ਕਹਿਣਾ ਇਹ ਜਿਹੜੀ ਲੜਾਈ ਆ ਸਾਡੇ ਪੰਜਾਬ ਦੀ ਲੜਾਈ ਆ ਅਸੀਂ ਪੋਲਿਟਿਕਲ ਲੀਡਰਾਂ ਪਿੱਛੇ ਜਦੋਂ ਰੈਲੀਆਂ ਹੁੰਦੇ ਨੇ ਬੜਾ ਭੱਜ ਲੈਣੇ ਆ ਇੱਥੇ ਮਹਾਲੀ ਦੇ ਵਿੱਚ ਬੜਾ ਤੇਲ ਫੂਕੇ ਮੁੜ ਜਾਂਦੇ ਆ ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਇਹ ਤਾਂ ਯਾਰ ਗੱਲ ਆਪਣੇ ਹੱਕਾਂ ਦੀ ਆ ਆਪਣੀ ਗੱਲ ਪੰਜਾਬ ਦੀ ਆ ਜੇ ਅਸੀਂ ਇਕੱਠੇ ਹੋ ਕੇ ਹੁਣ ਨਾ ਲੜੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ਼ ਨਹੀਂ ਕਰਨਾ ਹੁਣ ਤੁਸੀਂ ਇਹ ਦੇਖੋ ਪੰਜਾਬ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਕੀ ਨੇਗੀਆਂ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੋਇਆ ਖੜਾ ਕੋਈ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਨਸ਼ਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਇਹ ਜਿਹੜੀਆਂ ਸਾਰੀਆਂ ਸਮੱਸਿਆ ਨੇ ਜਦੋਂ ਪੰਜਾਬ ਅੰਦੋਲਨਾਂ ਦੇ ਵਿੱਚ ਆਉਣਗੇ ਸਟੇਜਾਂ ਦੇ ਬਾਹਰ ਦੇ ਸੁਣਨਗੇ ਗੱਲਾਂ ਤਾਂ ਹੀ ਜਿਹੜਾ ਨੌਜਵਾਨ ਜਾਗਰੂਤ ਹੋਊਗਾ ਇਸ ਕਰਕੇ ਨੌਜਵਾਨੋਂ ਪੰਜਾਬ ਨੂੰ ਜਿਹੜੀ ਹਰ ਪੱਖ ਹਰ ਪਾਸਿਓਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਵੱਡੀਆਂ ਚਾਲਾਂ ਨੇ ਪੰਜਾਬ ਨੂੰ ਹਰ ਪਾਸੇ ਖਾਧਾ ਜਾ ਰਿਹਾ ਪਰ ਆਪਾਂ ਇਕੱਠੇ ਹੋ ਗਿਰੜੀ ਆਪਣੀ ਲੜਾਈ ਲੜੀਏ ਅਨਸ਼ਾਸਨ ਦੇ ਵਿੱਚ ਰਹਿ ਕੇ ਜਾਵਤ ਦੇ ਵਿਚਾਰਾ ਕੇ ਲੜੀਏ ਆਗੂ ਸਾਹਿਬਾਂ ਨੇ ਜਿਵੇਂ ਗਵਾਹੀ ਉਹਦੀ ਗਵਾਹੀ ਦੇ ਵਿੱਚ ਰਹਿ ਕੇ ਲੜੀਏ ਅਸੀਂ ਜਿਹੜੇ ਸਾਡੇ ਲੀਡਰ ਨੇਗੇ ਪੋਲੀਟੀਕਲ ਜਿੰਨੇ ਵੀ ਸਾਡੇ ਰਾਜ ਕਰਤਾ ਸਹਣੀਆ ਸਵਾਲ ਆਪਾਂ ਇਹਨਾਂ ਨੂੰ ਕਰੀਏ ਨਾ ਕਿ ਲੀਡਰਾਂ ਨੂੰ ਕਰੀਏ ਹੁਣ ਸਵਾਲ ਕਿਹਨੂੰ ਕਰਨਾ ਬਣਦਾ ਸਵਾਲ ਅਸੀਂ ਕਹਿੰਦੇ ਸਾਡੀ ਸੈਂਟਰ ਸਰਕਾਰ ਬਹੁਤ ਵੱਡੀ ਦੁਸ਼ਮਣ ਹੈ ਪੰਜਾਬ ਸਰਕਾਰ ਇਸ ਤੋਂ ਵੱਡੀ ਦੁਸ਼ਮਣ ਹੈ ਕਿਸੇ ਟਾਈਮ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵੋਟਾਂ ਇਸ ਕਰਕੇ ਲੈਂਦੀਆਂ ਸੀਗੀਆਂ ਕਿ ਮੈਂ 23 ਦੇ 23 ਫਸਲਾਂ ਤੇ ਐਮਐਸਪੀ ਦੇਵਾਂਗਾ ਅੱਜ ਉਹ 23 ਦੇ 23 ਫਸਲਾਂ ਤੇ ਐਮਐਸਪੀ ਦੇਣ ਵਾਲਾ ਕਿੱਧਰ ਗਿਆ ਸਵਾਲ ਆਪਾਂ ਇਹਨਾਂ ਨੂੰ ਕਰੀਏ ਸਵਾਲ ਕਰੀਏ ਜਿਹੜੇ ਕਹਿੰਦੇ ਸੀ 5 ਮਿੰਟਾਂ ਚ ਐਮਐਸਪੀ ਦੇਣਗੇ ਸਵਾਲ ਇਹਨਾਂ ਦਾ ਕਰੀਏ ਜਿਹੜੇ ਬੀਏਪੀ ਕਲਚਰ ਦਾ ਵਿਰੋਧ ਕਰਦੇ ਸੀਗੇ ਵੀ ਅਸੀਂ ਬੀਏਪੀ ਬੀਏਪੀ ਕਲਚਰ ਨਹੀਂ ਲੈਣਾ ਅੱਜ ਉਹ ਸਾਰੇ ਬੀਏਪੀ ਕਲਚਰ ਫਾਲੋ ਕਰਦੇ ਨੇ ਸਵਾਲ ਇਹਨਾਂ ਨੂੰ ਕਰਨਾ ਬਣਦਾ ਇਸ ਕਰਕੇ ਆਓ ਨੌਜਵਾਨੋ ਜਾਗਰੂਤ ਹੋ ਆਪਣੇ ਦੁਸ਼ਮਣਾਂ ਦੀ ਸਈਆਂ ਦੀ ਪਛਾਣ ਕਰਕੇ ਰਾਜ ਕਰਤਾ ਸਰਾਣੇ ਦੀ ਤਾਂ ਆਪਾਂ ਇਹਨਾਂ ਦੇ ਇਹਨਾਂ ਦਾ ਵਿਰੋਧ ਮੋਰਚਾ ਖੋਲ੍ਹੀਏ ਤੇ ਆਪਣੇ ਹੱਕਾਂ ਲਈ ਡਟੀਏ ਲੜੀਏ ਬਾਪੂ ਬਲਕੌਰ ਸਿੰਘ ਹਾਂਜੀ ਬਾਪੂ ਬਲਕੌਰ ਸਿੰਘ ਤੁਹਾਨੂੰ ਦਾ ਥੋੜਾ ਜਿਹਾ ਬਿਮਾਰ ਨੇਗੇ ਪਰ ਫਿਰ ਵੀ ਮੈਨੂੰ ਕਹਿ ਰਿਹਾ ਕਹਿੰਦਾ ਮੈਂ ਭਾਨੇ ਆ ਰਿਹਾ ਰਾਜਪੁਰੇ ਸ਼ਾਇਦ ਉਹ ਉੱਥੇ ਸ਼ਾਂਭਲ ਹੋ ਜਾਣਗੇ ਚੱਲ ਪੇ ਸ਼ਾਇਦ ਉੱਥੋਂ ਚੱਲ ਪੇ ਚੱਲਣ ਦੇ ਬਾਵਜੂਦ ਕਈ ਕਲਾਕਾਰ ਵੀ ਆ ਗਏ ਆ ਬਲਕਾਰਨ ਖਿੱਲਾ ਪਹੁੰਚ ਗਿਆ ਇੱਥੇ ਜਸਮਿੰਦਰ ਵਿਰਾੜ ਪਹੁੰਚ ਗਈ ਆਪਣਾ ਗਲਾਬ ਸਿੱਧੂ ਪਹੁੰਚਣ ਵਾਲਾ ਸਾਰੇ ਕਲਾਕਾਰ ਮੁੰਡੇ ਪਹੁੰਚ ਰਹੇ ਨੇ ਕਿ ਥੋੜਾ ਮੀਂਹ ਕਰਕੇ ਥੋੜਾ ਜਿਹੜਾ ਪ੍ਰੋਗਰਾਮ ਲੇਟ ਹੋ ਗਿਆ ਤਕੀ ਲੱਗਦਾ ਪੰਜਾਬ ਸਰਕਾਰ ਦਾ ਸਾਰੇ ਧਰਨੇ ਸ਼ਰੂਲ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਕੱਲਾ ਇਹ ਸਰਕਾਰ ਦਾ ਗੱਲ ਨਾ ਕਰੋ ਜਿੰਨੀਆਂ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਦਾ ਸਾਰਾ ਪੰਜਾਬ ਪ੍ਰਤੀ ਜ਼ੀਰੋ ਰੋੜ ਰਿਹਾ ਹੈ ਜਾਂ ਕੋਈ ਮੁੱਖ ਮੰਤਰੀ ਆਏ ਨਹੀਂ ਜਿਹਨੇ ਕਿਤੇ ਡਟ ਕੇ ਪੰਜਾਬ ਦੀ ਗੱਲ ਕੀਤੀ ਹੋਵੇ ਜੇ ਇਹ ਮੁੱਖ ਮੰਤਰੀ ਦੀ ਇਹ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸਿਰਫ ਡਰਾਮੇ ਕਰ ਰਿਹਾ ਕਿਤੇ ਇੰਟਰਨੈਟ ਬੰਦ ਕਰਤਾ ਕਿਤੇ ਕੁਝ ਕਰਤਾ ਸਾਡੇ ਲੋਕਾਂ ਦੇ ਉੱਪਰ 307 ਦੇ ਪਰਚੇ ਪਈ ਜਾਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਨੇ 8 ਦਿਨਾਂ ਬਾਅਦ ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ ਸ਼ੁਭਕਰਨ ਉਹਦੇ ਜਿਹੜੀ ਪਰਚਾ ਦਰਜ ਕੀਤਾ ਉਹ ਅਣਪਛਾਤੇ ਨੇ ਪਰਚਾ ਦਰਜ ਕਰਿਆ ਕਿਸੇ ਟਾਈਮ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਪਾਰਲੀਮੈਂਟ 'ਚ ਖੜਕੇ ਗੱਲਾਂ ਕਰਦਾ ਸੀ ਬਾਈਬਲ ਕਲਾ ਵਾਲਾ ਗੋਲੀ ਕਾਂਡ ਸੀਗਾ ਕਿ ਦੇਖੋ ਕਿਤੇ ਪੁਲਿਸ ਵੀ ਅਣਖਸਾਤੀ ਹੋਈ ਐ ਕੀ ਇਹ ਵੀ ਸਾਡੇ ਦੇਸ਼ ਦੀ ਪੁਲਿਸ ਆ ਸਾਡੇ ਦੇਸ਼ ਦੀ ਆਰਮੀ ਆ ਸਾਡੇ ਦੇਸ਼ ਦੀ ਇਹ ਜਿਹੜਾ ਆਪਣਾ ਬਣਿਆ ਹੋਇਆ ਖੱਟਰ ਜਾਂ ਉਹਦੀ ਸਰਕਾਰ ਉਹ ਸਾਡੇ ਦੇਸ਼ ਦੀ ਸਰਕਾਰ ਆ ਕੀ ਅਣਖਸਾਤੀ ਹੋ ਗਿਆ ਸਾਡੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕਰਨਾ ਸੀਗਾ ਤਾਂ ਬਾਏ ਨੇ ਪਰਚਾ ਦਰਜ ਕਰਦਾ ਇਹ ਤਾਂ ਇੱਕ ਡਰਾਮਾ ਕੀਤਾ ਗਿਆ ਤਾਂ ਵਿਖਾਵਾ ਕੀਤਾ ਗਿਆ ਹਰਪਾਲ ਚੀਮਾ ਵਿਧਾਨ ਸਭਾ ਚ ਕਹਿੰਦੇ ਕਹਿੰਦੇ ਬਸ ਅਸੀਂ ਜਾਂਚ ਕਰਾਂਗੇ ਬੰਦੇ ਦਾ ਪਛਾਣੇ ਜਾਣਾ ਜਾਂਚਾਂ ਤਾਂ ਜਿਹੜੀਆਂ ਜਾਂਚਾਂ ਦੀ ਗੱਲ ਕਰਦੇ ਹੋ ਮੈਨੂੰ ਆਹ ਦੱਸ ਦਿਓ ਜਾਂਚਾਂ ਚੜੀਆਂ ਕਿਹੜੀਆਂ ਨੇ ਪਰੇਣੀਆਂ ਤੁਸੀਂ ਕਹਿੰਦੇ ਸੀਗੇ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜੀ ਦੀ ਬੇਆਵਦੀ ਹੋਈ ਹੈ ਵੋਟਾਂ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਅਸੀਂ 24 ਘੰਟੇ ਜਨ ਸਾਫ ਦੇ ਦਾਂਗੇ ਉਹ ਤੁਸੀਂ ਇਨਸਾਫ ਦੇ ਨਾਲ ਕਿੱਧਰ ਗਏ ਜਨਤਾ ਦਾ ਤੁਹਾਡੀਆਂ ਉਹਦੀਆਂ ਨਹੀਂ ਪੂਰੀਆਂ ਹੋਈਆਂ ਅੱਜ ਕਿੰਨੇ ਸਾਲ ਹੋ ਗਏ ਤੁਸੀਂ ਇਹਦੀ ਜਾਂਚ ਦੀ ਕਿੱਧਰੋਂ ਗੱਲ ਕਰਦੇ ਹੋ ਇਹ ਤਾਂ ਸਿਰਫ ਔਰ ਸਿਰਫ ਇੱਕ ਡਰਾਮਾ ਹੈ ਪਰ ਪੰਜਾਬ ਦੇ ਲੋਕਾਂ ਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਈ ਜਿਵੇਂ ਕਿ ਪਹਿਲਾ ਛੇਤਰ ਹੋਰਾਂ ਪਾਰਟੀਆਂ ਦੇ ਫਿਰਦਾ ਰਹਾ ਹੁਣ ਇਹ ਪਿੰਡਾਂ ਦੇ ਵਿੱਚ ਵੋਟਾਂ ਮੰਗ ਕੇ ਦਿਖਾਉਣ ਹੁਣ ਜਾ ਕੇ ਦਿਖਾਉਣ ਸੰਗਰੂਰ ਦੇ ਵਿੱਚ ਜਿਹੜਾ ਕਹਿੰਦਾ ਹੁੰਦਾ ਉਹਨਾਂ ਦਾ ਸਾਡਾ ਸੰਗਰੂਰ ਕਿਲਾ ਉੱਥੇ ਜਾ ਕੇ ਸੀਐਮ ਜਾ ਕੇ ਵੋਟਾਂ ਮੰਗ ਕੇ ਦਿਖਾਵੇ ਅੱਜ ਸੰਗਰੂਰ ਦੇ ਲੋਕ ਹੀ ਖਰੋਰੀ ਬਾਡਰਾਂ ਤੇ ਸ਼ੰਭੂ ਬਾਡਰਾਂ ਤੇ ਬੈਠੇ ਨੇਗੇ ਅੱਜ ਇਹਨਾਂ ਦੇ ਮਾੜੇ ਹਾਲਾਤ ਉਹ ਹੋ ਗਏ ਜਿਹੜੇ ਕਿ ਹੋਰਾਂ ਪਾਰਟੀਆਂ ਦੇ ਨਾਲ ਵੀ ਇਸ ਇਸ ਪਾਰਟੀ ਦੇ ਮਾੜੇ ਹਾਲਾਤ ਹੋਏ ਨੇ ਬਿਲਕੁਲ ਮੈਂ ਕਈ ਕਲਾਕਾਰਾਂ ਨੂੰ ਇਹ ਗੱਲ ਕਹੀ ਕਹਿੰਦੇ ਵੀ ਯਾਰ ਕਲਾਕਾਰ ਕੇ ਮਖਿਹਾਓ ਤੁਸੀਂ ਮੇਰੇ ਵਾਲੇ ਅੰਦੋਲਨ ਮੇਰੇ ਦੇਖੋ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਜਿੰਨੇ ਵੀ ਨੌਜਵਾਨ ਪਹੁੰਚ ਰਹੇ ਸੀਗੇ ਉਸ ਮੇਰੇ ਵਾਲੇ ਅੰਦੋਲਨ ਚ ਸਭ ਨੂੰ ਪ੍ਰਸ਼ਾਸਨ ਪੁਲਿਸ ਫੋਨ ਕਰਦੀ ਰਹੀ ਸੀ ਆਈ.ਸੀ.ੀ ਚ ਫੋਨ ਜਾਂਦੇ ਰਹੇ ਨੇ ਥਾਣੇ ਚ ਫੋਨ ਜਾਂਦੇ ਰਹੇ ਨੇ ਇਸ ਅੰਦੋਲਨ ਦੇ ਵਿੱਚ ਕਲਾਕਾਰਾਂ ਨੂੰ ਸ਼ਾਮਲ ਪੰਜਾਬ ਗਵਰਨਮੈਂਟ ਹੋਣ ਨਹੀਂ ਦਿੰਦੀ ਪੰਜਾਬ ਅੰਦਰੋਂ ਅਸੀਂ মিডিਆ ਦੇ ਵਿੱਚ ਕਹਿੰਦੇ ਨੇ ਅਸੀਂ ਲੋਕਾਂ ਨਾਲ ਅੰਦਰੋਂ ਉਹੀ ਜਿਹੜਾ ਭਾਜਪਾ ਦੀ ਜਿਹੜੀ ਜਾਰੀ ਨਿਮਾ ਰਹੇ ਨੇਗੇ ਕਿਹੜੇ ਕਲਾਕਾਰ ਨੇ ਨਾ ਦੱਸ ਸਕਦੇ ਹਾਂ ਬਹੁਤ ਸਾਰੇ ਕਲਾਕਾਰ ਨੇਗੇ ਹੁਣ ਕਿਹੜੇ ਕਿਹੜੇ ਕਲਾਕਾਰਾਂ ਦਾ ਪਤਾ ਹੀ ਗੱਲ ਆ ਬੜਾ ਮਾਦਾ ਛੋਟਾ ਹੁੰਦਾ ਹੁਣ ਇਹ ਤਾਂ ਹੈ ਨਹੀਂਗਾ ਵੀ ਹਰ ਇੱਕ ਭਾਨਾ ਸਿੱਧੂ ਆ ਵੀ ਠੋਲ ਕੇ ਕਹੂਗਾ ਗੱਲ ਹੈ ਨਾ ਸਰਕਾਰ ਬਰਤ ਕਲਾਕਾਰਾਂ ਦਾ ਮਾਦਾ ਬਹੁਤ ਛੋਟਾ ਹੁੰਦਾ ਪਰ ਫਿਰ ਵੀ ਬਹੁਤ ਸਾਰੇ ਕਲਾਕਾਰ ਅੱਜ ਪਹੁੰਚ ਰਹੇ ਨੇਗੇ ਮੈਂ ਇਹ ਹੀ ਗੱਲ ਕਹਿਣਾ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਤਾਂ ਆਪਾਂ ਜਾਗਤ ਦੇ ਵਿੱਚ ਰਹਿਣਾ ਜਿੰਨੇ ਵੀ ਇਸ ਸਾਡੇ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਹੋ ਤੇ ਸਾਰਿਆਂ ਗੂ ਸਾਹਿਬਾਨਾਂ ਦੇ ਆਪਾਂ ਉਸ ਦੇ ਵਿੱਚ ਅਗਵਾਈ ਦੇ ਵਿੱਚ ਆਪਾਂ ਜਿਹੜਾ ਸਾਰਿਆਂ ਨੇ ਜਾਣਾ ਹੁਣ ਕਈ ਇੱਥੇ ਸਵਾਲ ਉੱਠਦੇ ਨੇਗੇ ਤੁਸੀਂ ਟਿਕਾ ਆਪਾਂ ਸ਼ੰਭੂ ਤੇ ਬੈਠੇ ਹੋ ਖਨੌਰੀ ਤੇ ਬੈਠੇ ਹੋ ਹੁਣ ਤੁਸੀਂ ਇਹ ਦੇਖੋ ਸਾਡੀ ਪ੍ਰਾਪਤੀ 60% ਜਿਹੜੇ ਸਾਡਾ ਮੰਗਾ ਮੰਨ ਨੂੰ ਹੁਣ ਸਰਕਾਰ ਕੇਂਦਰ ਸਰਕਾਰ ਤਿਆਰ ਵੀ ਹੈ ਜਿਹੜੇ ਲੋਕ ਇਹ ਸਵਾਲ ਕਰਦੇ ਨੇ ਵੀ ਤੁਸੀਂ ਬੈਠੇ ਖਟ ਕੀ ਕਰ ਰਹੇ ਹੋ ਅੰਦੋਲਨ ਦੇ ਵਿੱਚ ਕੱਢ ਕੀ ਰਹੇ ਹੋ 10 ਫਸਦਲਾਂ ਤੇ ਐਮਐਸਪੀ ਤੇ ਆ ਗਈ ਜਿਹੜੀ ਕਿਸੇ ਇੱਕ ਫਸਲੀ ਦੀ ਫਸਲ ਦੀ ਐਮਐਸਪੀ ਦੀ ਗੱਲ ਨਹੀਂ ਸੀ ਕਰਦੀ ਘਰਾਂ ਦੇ ਵਿੱਚੋਂ ਜੇ ਅਸੀਂ ਨਿਕਲੇ ਆ ਜੇ ਲੜ ਨਹੀਂ ਲਿਖ ਲਿਆ ਤਾਂ ਬਹੁਤ ਕੁਝ ਲੈ ਕੇ ਨਿਕਲਾਂਗੇ ਉਵੇਂ ਜਿਵੇਂ ਅਸੀਂ ਘਰਾਂ ਦੇ ਵਿੱਚ ਰੋਟੀਆਂ ਵੱਢੀ ਜਾਂਦੇ ਸੀਗੇ ਉੱਥੇ ਬੈਠੇ ਅੱਜ ਇੱਥੇ ਆਏ ਆ ਆ ਸੰਭੂ ਦੇ ਬੈਠੇ ਖਨੌਰੀ ਤੇ ਬੈਠੇ ਆ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਸੈਂਟਰ ਗਵਰਨਮੈਂਟ ਤੋਂ ਲਾਵਾਂਗੇ ਪਰ ਜਿਹੜੇ ਕਲਾਕਾਰ ਆ ਰਹੇ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫੋਨ ਆ ਸਕਦੇ ਮੈਂ ਤਾਂ ਪਹਿਲਾਂ ਆ ਮੀਡੀਆ ਚ ਨਾਂ ਲੱਤੇ ਮੈਂ ਤਾਂ ਕਈਆਂ ਦੇ ਨਾਂਗ ਨਹੀਂ ਲੱਤੇ ਜਿਨ੍ਹਾਂ ਦੇ ਮੈਂ ਨਾਂ ਲੱਤੇ ਉਹਨਾਂ ਨੂੰ ਫੋਨ ਚਲੇ ਗਏ ਬਾ ਹੁਣ ਜਿਹੜੇ ਵੀ ਆ ਰਹੇ ਨੇ ਕਿੰਨੇ ਕਿੰਨੇ ਗੱਲਬਾਤ ਆ ਜਿਹੜੀ ਕੋਰਾ ਨਹੀਂ ਲਾ ਰਹੀ ਦੋਸਤ ਬਿਲਕੁਲ ਕੋਰਾ ਲ ਤੁਸੀਂ ਕੋਈ ਰਾਜਨੀਤਿਕ ਬੰਦੇ ਨਹੀਂ ਹੈਗੇ ਤੁਹਾਡੀ ਆਫ ਦੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਹੈ ਜੇ ਤੁਹਾਡੀ ਆਫ ਦੇ ਵਿੱਚ ਏਕਤਾ ਨਹੀਂ ਹੋਊਗੀ ਤਾਂ ਪੰਜਾਬ ਦੇ ਵਿੱਚ ਬੜੀ ਨਿਰਾਸ਼ਾ ਆ ਜਾਊਗੀ ਹੁਣ ਇਹ ਕਿਹੜਾ ਕੋਈ ਵਿਆਹ ਹੈ ਦੇਖੋ ਮੈਂ ਇਹ ਗੱਲ ਕਹਿਣਾ ਜਦੋਂ ਹੁਣ ਇੱਕ ਨੇ ਮੋਰਚਾ ਵਿੜ ਲਿਆ ਸਾਡੇ ਆਗੂ ਸਾਹਿਬ ਉਹਨਾਂ ਨੂੰ ਮੈਂ ਨਿਬਰਤਾ ਸਤ ਹੱਥ ਬੰਨ ਕੇ ਬੇਨਤੀ ਕਹਿਣਾ ਕਿਉਂਕਿ ਮੈਂ ਆਗੂ ਸਾਹਿਬ ਉਹਨਾਂ ਦਾ ਉਹਨਾਂ ਵਿਰੋਧ ਨਹੀਂ ਕਰਦਾ ਸਾਡਾ ਜਿਹੜਾ ਅਸਲ ਦੇ ਵਿੱਚ ਦੁਸ਼ਮਣ ਹੈ ਉਹ ਸਾਡੀ ਦੁਸ਼ਮਣ ਹੈਗਾ ਰਾਜਕਰਤਾ ਸਰਾਣੀ ਆ ਸਾਡਾ ਜੇ ਚਾਹੇ ਪੰਜਾਬ ਸਰਕਾਰ ਹੋਣ ਵਾਲੀ ਚਾਹੇ ਪਹਿਲਾਂ ਵਾਲੀ ਹੈ ਇਸ ਕਰਕੇ ਮੈਂ ਆਗੂ ਜਮਨੂ ਨੂੰ ਇੱਕ ਗੱਲ ਕਹਿਣਾ ਹੈ ਵੀ ਤੁਸੀਂ ਇੱਧਰ ਜੀਰਕਪੁਰ ਵਾਲੇ ਰੋਡ ਰਾਹੀਂ ਪਾਜੋ ਦਿੱਲੀ ਨੂੰ ਜਾਣ ਲਈ ਜੋ ਦੋ ਰੋਡ ਸਾਡੇ ਦੂਜੇ ਆਗੂ ਨੇ ਘੇਰ ਲਏ ਇੱਕ ਡੱਬਾ ਡੱਬਾ ਵਾਲੇ ਵਾਲਾ ਖੁੱਲਾ ਪਿਆ ਉੱਧਰ ਬਹਿ ਜਾਓ ਹੁਣ ਤੁਸੀਂ ਇਹ ਚੀਜ਼ ਨੂੰ ਦੇਖੋ ਨਾ ਤੁਸੀਂ ਆਪਣਾ ਇੱਕ ਜਾਬਤਾ ਬਣਾ ਲਓ ਪੰਜਾਬ ਉੱਠ ਖੜਿਆ ਪੰਜਾਬ ਉੱਠ ਖੜਿਆ ਤੁਸੀਂ ਇੱਕ ਚੀਜ਼ ਦੇਖੋ ਸਰਕਾਰ ਮੀਟਿੰਗਾਂ ਵੀ ਕਰ ਰਹੀ ਆ ਤੁਹਾਨੂੰ ਐਨਾ ਕੁਝ ਦੇਣ ਨੂੰ ਤਿਆਰ ਵੀ ਹੋ ਗਈ ਜੇਕਰ ਤੁਸੀਂ ਅੰਦੋਲਨ ਮਹੀਨਾ ਵੀ ਦਿਨ ਚਲਾਓਗੇ ਤਾਂ ਜਿੰਨਾ ਕੁਝ ਮੰਗਾ ਲੈ ਲੋ ਦੁਬਾਰੇ ਫਿਰ ਅੰਦੋਲਨ ਕਰ ਲਾਂਗੇ ਇੱਕ ਚੀਜ਼ ਦੇਖੋ ਤੁਸੀਂ ਇੱਕ ਚੀਜ਼ ਕਹਿਣੇ ਹੋ ਵੀ ਸਾਨੂੰ ਪੰਜਾਬ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਇੱਕ ਸਾਲ ਬਾਅਦ ਅੰਦੋਲਨ ਚਾਹੀਦਾ ਕਿਉਂ ਚਾਹੀਦਾ ਕਿਉਂਕਿ ਜਿਹੜੇ ਲੜਨ ਵਾਲੀਆਂ ਫੌਜਾਂ ਹੁੰਦੀਆਂ ਨੇਗੀਆਂ ਜੇਕਰ ਅਸੀਂ ਲੜਾਂਗੇ ਨਹੀਂ ਜੰਗਾ 'ਚ ਉਧਰ ਨਹੀਂ ਲੜਾਂਗੇ ਤਾਂ ਅਸੀਂ ਜੰਗਾ ਲੜਨਾ ਭੁੱਲ ਜਾਾਂਗੇ ਹੁਣ ਪੰਜਾਬ ਕਿਹੜਾ ਆਪਣੀ ਕੱਲੀ ਲੜਾਈ ਲੜ ਰਿਹਾ ਹੈ ਪੰਜਾਬ ਨੇ ਹਮੇਸ਼ਾ ਤੋਂ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ ਅੱਜ ਬਿਲਕੁਲ ਮੇਰੇ ਤਾਂ ਜਿੰਨੇ ਮਰਜੀ ਪਰਚੇ ਕਰ ਲੈਣਾ ਮੈਂ ਉਸ ਗੱਲ ਤੇ ਵੀ ਆਉਣਾ ਹੈ ਮਜਬੂਰੀ ਹੈ ਹੁਣ ਅਜਿਹੇ ਅੰਦੋਲਨ ਜਾਣਾ ਲੋਕਾਂ 'ਚ ਜਾਣਾ ਮੈਂ ਤੇਰੇ ਇਸ ਸਵਾਲ ਦਾ ਵੀ ਜਵਾਬ ਦਿੰਨਾ ਪਹਿਲਾਂ ਮੈਂ ਆਪਣੇ ਸਵਾਲ ਦੀ ਗੱਲ ਕਰ ਲਾਂ ਪੰਜਾਬ ਨੇ ਹਮੇਸ਼ਾ ਤੋਂ ਜਿਹੜੀ ਪੂਰੇ ਭਾਰਤ ਨੂੰ ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ ਹੈ ਅੱਜ ਪੂਰੇ ਭਾਰਤ ਜਿਹੜੀ ਕਿਸਾਨੀ ਖਤਰੇ ਦੇ ਵਿੱਚ ਆ ਤਾਂ ਪੰਜਾਬ ਲੜ ਰਿਹਾ ਹੈ ਇਸ ਕਰਕੇ ਜਿਹੜੀ ਤੁਸੀਂ ਗੱਲ ਪਰਚੇ ਲਈ ਕਹੀ ਹੈ ਪਰਚੇ ਦਾ ਸਾਡਾ ਕਲਚਰ ਆ ਸਾਡਾ ਸੱਭਿਆਚਾਰ ਹੈ ਸੁਣੋ ਮੇਰੀ ਗੱਲ ਮੇਰੀ ਗੱਲ ਸੁਣੋ ਮੇਰਾ ਦਾਦੇ ਦਾ 60 ਸਾਲ ਦਾ ਕਾਰਜਕਾਲਾ ਜਿਹੜਾ ਕਿਸਾਨੀ ਲਈ ਜੇਲਾਂ ਦੇ ਵਿੱਚ ਹੀ ਰਿਹਾ ਅਨੇਕਾਂ ਵਾਰੀ ਜੇਲ੍ਹ ਗਿਆ ਮੈਂ ਉਸ ਕਰਤਾਰ ਸਿੰਘ ਦਾ ਪੁੱਤ ਆ ਮੇਰੇ ਤੇ ਅਜ ਤੱਕ ਕਿੰਨੇ ਪਰਚੇ ਹੋ ਗਏ ਮੇਰੇ ਤੇ ਕਿਹੜਾ ਅੱਜ ਦਾ ਪਰਚਾ ਹੋ ਰਿਹਾ 2000 ਆਪਣਾ 18 ਤੋਂ ਲੈ ਕੇ ਲਗਾਤਾਰ ਮੇਰੇ ਤੇ ਪਰਚੇ ਹੁੰਦੇ ਆ ਰਹੇ ਜਿੰਨੇ ਮਰਜ਼ੀ ਹੋਰ ਪਰਚੇ ਕਰ ਲੋ ਇੱਕ ਚੀਜ਼ ਦੇਖ ਤੂੰ ਜਿਹੜੋਂ ਬੰਦਾ ਸੀਆਈ ਦੇ ਵਿੱਚ ਚਲੇ ਜਾਂਦਾ ਬਹੁਤ ਸਾਰੇ ਬੰਦਿਆਂ ਦੀ ਆਵਾਜ਼ ਬਦਲ ਜਾਂਦੀ ਆ ਮੈਨੂੰ ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ ਪਹਿਲਾਂ ਵਾਲੇ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਪਰਚਾ ਕਰਿਆ ਮੈਂ ਉਦੋਂ ਨਹੀਂ ਦਵਿਆ ਆਉਣ ਸਰਪਗਮਨਤ ਮੰਨ ਦੀ ਮਨਜੀ ਠੋਕੀ ਅੱਜ ਫੇਰ ਆਉਣ ਸਾਹ ਠੋਕੀ ਜਾਣਾ ਮੇਰੇ ਤੇ ਜੋ ਮੇਰੇ ਤੇ ਛੱਤਤ ਹੋਇਆ ਮੈਂ ਸਭ ਨੂੰ ਆਕੇ ਦੱਸਿਆ ਇਹਨਾਂ ਦਾ ਬੰਦਾ ਕਹਿ ਕੇ ਦਿਖਾਵੇ ਬੀਪਾ ਨੇ ਤੇ ਛੱਤਤ ਨਹੀਂ ਕੀਤਾ ਮੈਂ ਕਿਹਾ ਮੈਂ ਸੀਆਈ ਜਿਹੜੀ ਡਿਵੀਜ਼ਨ 2 ਆ ਉਹਦੇ ਵਿੱਚ ਜਾ ਕੇ ਮੈਂ ਉਹਨਾਂ ਦੇ ਹੱਥ ਧਰ ਕੇ ਕਹੂੰਗਾ ਵੀ ਤੁਸੀਂ ਕੀ ਮੇਰੇ ਨਾਲ ਛੱਤਤ ਕੀਤਾ ਨਹੀਂ ਕੋਈ ਬੰਦਾ ਕਹਿ ਕੇ ਦਿਖਾਵੇ ਲਿਜਾਣਾ ਜਿਹੜਾ ਕਚਾਰੀਆਂ ਸੀ ਕਈ ਬੰਦੇ ਕਹਿੰਦੇ ਨੇ ਨਾ ਇੱਥੇ ਮੈਂ ਕੋਹਰ ਵੀ ਦੇਖੀ ਖਬਰ ਵੀ ਆਪਣਾ ਇਤੱਕ ਤੇ ਕੋਈ ਕੋਈ ਹੋਰ ਪ੍ਰੋਪੋਗੰਡਾ ਨਾ ਹੋਵੇ ਜਾਂ ਸਰਕਾਰ ਦਾ ਕੋਈ ਬਣਾਈ ਗੱਲ ਨਾ ਹੋਵੇ ਜਿਹੜਾ ਸਰਕਾਰ ਨੇ ਮੇਰੇ ਦੇ ਤੇ ਛੱਦਤ ਕੀਤਾ ਨਾ ਕੋਈ ਬੰਦਾ ਕਹਿੰਦਾ ਮੇਰੇ ਨਾਲ ਮੀਡੀਆ ਚੱਲੇ ਮੈਂ ਜਾ ਕੇ ਉਹ ਸੀਆਈ ਦੇ ਵਿੱਚ ਦੱਸੂਗਾ ਵੀ ਆ ਜੋ ਕੁਝ ਮੇਰੇ ਨਾਲ ਹਾਲਾਤ ਆਹ ਕਮਰੇ ਦੇ ਵਿੱਚ ਹੋਇਆ ਇੱਥੇ ਹੋਇਆ ਮੈਂ ਸਬੂਤ ਦੇਊਗਾ ਮੈਂ ਕੋਈ ਫੇਕ ਗੱਲਾਂ ਨਹੀਂ ਬਿਲਕੁਲ ਮੈਂ ਕਹਿੰਦਾ ਜਦੋਂ ਮੈਂ ਤੁਸੀਂ ਇਹ ਦੇਖੋ ਜਦੋਂ ਮੇਰੀ ਜਵਾਨਤ ਹੋਗੀ ਜਦੋਂ ਮੈਂ ਜੇਲ੍ਹ ਤੋਂ ਬਾਹਰ ਆ ਰਿਹਾ ਹਾਂ ਇੱਕ ਦੋ ਦਿਨ ਮੇਰੇ ਨਾਲ ਪਤਾ ਕੀ ਗੱਲਾਂ ਹੋਏਗੀਆਂ ਤਾਂ ਬਾਹਰ ਜਾ ਕੇ ਮੀਡੀਆ 'ਚ ਬੋਲਣਾ ਨਹੀਂ ਤਾਂ ਜਾ ਕੇ ਕੁਝ ਗੱਲ ਨਹੀਂ ਕਰਨੀ ਤੇਰੇ ਤੇ 21 ਪਰਚੇ ਹੋਰ ਪਾਵਾਂਗੇ ਮੈਂ ਕਹਿੰਦਾ 21 ਸੱਟ ਚਾਹੇ 50 ਹੋਰ ਪਾ ਲੋ ਜਿੰਨਾ ਤੁਸੀਂ ਕੁਝ ਕਰਨਾ ਕਰ ਲੋ ਅੱਜ ਵਾਰੀ ਤੁਹਾਡੀਆਂ ਕੱਲ੍ਹ ਨੂੰ ਵਾਰੀ ਸਾਡੀ ਵੀ ਆਊ ਇਹ ਚੀਜ਼ ਯਾਦ ਰੱਖਿਓ ਜਿਹੜੀ ਪੋਸਟ ਤੁਸੀਂ ਪਾਈ ਹੈ ਸੋਸ਼ਲ ਮੀਡੀਆ ਤੇ ਕਿ ਅਸੀਂ ਕਿਸਾਨਾਂ ਦਾ ਮਾਰਚ ਜਿਹੜਾ ਕਰਦਾਂਗੇ ਉਹਦੇ ਥੱਲੇ ਕਾਫੀ ਕਮੈਂਟ ਆ ਰਹੇ ਨੇ ਕਹਿੰਦੇ ਕਿ ਕੱਲਾ ਕਿਸਾਨਾਂ ਦਾ ਵੀ ਹੈਗਾ ਮਜ਼ਦੂਰਾਂ ਦੀ ਗੱਲ ਕਿਉਂ ਹੈ ਦੇਖੋ ਮਜ਼ਦੂਰ ਕੀ ਹੈ ਜਿਹੜੇ ਸਭ ਤੋਂ ਵੱਡੀ ਇਹ ਜਿਹੜਾ ਕਿਸਾਨ ਮਜ਼ਦੂਰ ਦੇ ਵਿੱਚ ਪਵਾੜਾ ਪਾਉਣ ਵਾਲਾ ਕੌਣ ਹੈ ਇਹ ਜਿਹੜੇ ਕਮੈਂਟ ਕਰਨ ਵਾਲੇ ਕੌਣ ਨੇ ਇਹ ਰਾਜਕਰਤਾ ਸਰੇਣੀਆਂ ਇਹਨਾਂ ਦੇ ਆਈਟੀ ਸੈੱਲ ਬਣਾਏ ਹੋ ਨੇ ਸਾਰੀਆਂ ਪਾਰਟੀਆਂ ਸਾਡੇ ਅੰਦੋਲਨ ਨੂੰ ਖਰਾਬ ਕਰਨ ਦੇ ਤਿਆ ਤੁਲੀਆਂ ਹੋਈਆਂ ਨੇ ਜੀਆਂ ਜੇ ਅਸੀਂ ਪੰਜਾਬ ਸਰਕਾਰ ਮੁੱਠ ਤੋਂ ਹੋਈਆਂ ਹੋਈਆਂ ਨੇਗੀਆਂ ਇਹ ਕਮੈਂਟ ਕਰਨ ਵਾਲੇ ਉਹ ਲੋਕ ਨੇ ਜਿਹੜੇ ਮਜ਼ਦੂਰਾਂ ਦੀ ਗੱਲ ਆ ਹੁਣ ਦੇਖੋ ਕਿਸਾਨਾਂ ਮਜ਼ਦੂਰਾਂ ਦਾ ਨੌ ਮਹੀਨਾ ਦਾ ਰਿਸ਼ਤਾ ਹੈ ਹੁਣ ਜੇ ਅਸੀਂ ਅੱਜ ਅਸੀਂ ਅੰਦੋਲਨ ਦੇ ਵਿੱਚ ਇੱਥੇ ਅੰਦੋਲਨ ਕਰ ਰਹੇ ਆ ਸਾਡੀ ਮਜ਼ਦੂਰਾਂ ਦੀ ਮੁੱਖ ਮੰਗ ਹੈ ਕਿ ਜਿਹੜਾ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ਼ ਹੋਣਾ ਚਾਹੀਦਾ ਇਹ ਤਾਂ ਮਜ਼ਦੂਰਾਂ ਨੂੰ ਜਿਹੜੇ ਪਾੜਨ ਵਾਲੇ ਲੋਕ ਨੇਗੇ ਅਸੀਂ ਮੁਲਕ ਆ ਹੁਣ ਮਜ਼ਦੂਰਾਂ ਦੀ ਜਿਹੜੀ ਗੱਲ ਕਰਿਆ ਕੀ ਜਿਹੜੇ ਕਿਸਾਨ ਨੇ ਸਾਡੇ ਵੀ ਨੂੰ ਤੁਸੀਂ ਫਰਜ਼ ਕਰੋ ਜੱਟ ਕਹਿ ਦਿੰਦੇ ਹੋ ਜੱਟਾਂ ਦੇ ਹਾਲਾਤ ਕੀ ਮਜ਼ਦੂਰਾਂ ਦੇ ਨਾਲੋਂ ਮਾੜੇ ਹੈ ਨਹੀਂਗੇ ਜੱਟ ਕੀ ਮਜ਼ਦੂਰੀ ਕਰਦੇ ਨਹੀਂ ਹੈਗੇ ਅਸੀਂ ਕਿਸੇ ਜਾਤ ਪੱਤ ਦੇ ਤੁੜੂ ਨਾ ਲੈ ਰਹੇ ਹਾਂ ਪਰ ਜਿਹੜੇ ਲੋਕ ਜਾਤਾਂ ਪਤਾਂ ਨਾਮ ਵਰਤਦੇ ਨੇ ਕਿਸਾਨਾਂ ਦੇ ਮਜ਼ਦੂਰਾ ਨਾਲੋਂ ਮਾੜੇ ਹਾਲਾਤ ਨੇ ਕਿਸਾਨ ਦਿਹਾੜੀਆਂ ਕਰਦੇ ਨਹੀਂ ਹੈਗੇ ਮਜ਼ਦੂਰੀ ਦੇ ਵਿੱਚ ਹਰ ਬੰਦਾ ਕੋਈ ਆਉਂਦਾ ਹਰ ਵਰਗ ਆਉਂਦਾ ਹੈ ਜਾਤਾਂ ਪਤਾਂ ਦੇ ਨਾਂ ਤੇ ਕਿਉਂ ਸਾਨੂੰ ਪੜਿਆ ਜਾ ਰਿਹਾ ਹੈ ਬਿਲਕੁਲ ਕੋੜ ਕੋੜ ਆ ਰਿਹਾ ਇੱਧਰ ਲੱਖਾਂ ਲੱਖਾਂ ਆ ਰਹੇ ਗੁਲਾਬ ਸਿੱਧੂ ਆ ਰਹੇ ਸਿੰਦਰ ਬਰਾੜ ਹੋਰ ਕਿਹੜੇ ਕਿਹੜੇ ਨਾਮ ਆਪਣਾ ਹੋਰ ਆ ਜਾਂਦੇ ਕਾਫੀ ਸਾਰੇ ਆ ਰਹੇ ਨੇ ਕਿਸਾਨ ਆਗੂ ਸਾਡੇ 3-4 ਸੰਭਲ ਹੋਗੇ ਹੋਰ ਸਾਰੇ ਸੰਭਲ ਹੋ ਗਏ ਆ ਮੀਂਹ ਕਰਕੇ ਜਿਹੜਾ ਇਹ ਮੈਨੂੰ ਤਾਂ ਬਹੁਤ ਵੱਡੀ ਉਮੀਦ ਆ ਪਰ ਹੁਣ ਵੀ ਮੈਂ ਨੌਜਵਾਨਾਂ ਨੂੰ ਕਹਿਣਾ ਮੀਂਹ ਕਰਕੇ ਡੱਟੀ ਜਾਂਦੇ ਨੇ ਪਰ ਮੀਂਹ 'ਚ ਖੜੇ ਆ ਕੈਨਸਲ ਹੋ ਕਿੰਨੇ ਕਲਾਕਾਰ ਨੂੰ ਫੋਨ ਲਾ ਮੈਂ ਟੋਟਲ ਹੀ ਕਲਾਕਾਰਾਂ ਨੂੰ ਫੋਨ ਲਾਏ ਨੇ ਕਿਉਂਕਿ ਹੁਣ ਮੈਂ ਚਾਹਣਾ ਵੀ ਯਾਰ ਜੇ ਉਹਨਾਂ ਨੂੰ ਮੈਂ ਕਲਾਕਾਰਾਂ ਦਾ ਹੁਣ ਮੈਂ ਇੱਥੇ ਨਾਂ ਲੈਤਾ ਉਹ ਸਾਰੇ ਵਿਚਾਰੇ ਡਰ ਜਾਂਦੇ ਨੇ ਘਬਰਾ ਜਾਂਦੇ ਨੇ ਕਹਿੰਦੇ ਸਾਫ਼ ਕਲਾਕਾਰ ਮੈਨੂੰ ਇਹ ਕਹਿੰਦੇ ਨੇ ਵੀ ਸਾਡੇ ਤੇਰ ਵਾਲਾ ਜਗਰਾ ਨਹੀਂ ਹੈਗਾ ਭਾਨੇ ਜੋ ਤੂੰ ਕੁਝ ਕਰ ਸਕਦਾ ਮੈਂ ਨਹੀਂ ਉਹ ਕਰ ਸਕਦੇ ਆ ਆ ਆਪ ਜਾਰੇ ਇੱਥੇ ਆ ਹੋਮਲੈਂਡ ਤੇ ਬੜੇ ਖੜੇ ਨੇ ਇੱਥੇ ਬੜੇ ਖੜੇ ਨੇਗੇ ਪਰ ਹੱਕ ਬਣਦਾ ਯਾਰ ਇਹਨਾਂ ਦਾ ਫਰਜ਼ ਪਤਾ ਕੀ ਬਣਦਾ ਦੇਖੋ ਅਸੀਂ ਫਿਲਮਾਂ ਦੇਖਣ ਵਾਲੇ ਕੌਣ ਆ ਗਾਣੇ ਸੁਣਨ ਵਾਲੇ ਕੌਣ ਨੇ ਆਹੀ ਲੋਕ ਆ ਨਾ ਜਦੋਂ ਜਿਹਨੂੰ ਜੁੱਤ ਸੁਣਦਾ ਜਿਹਨੂੰ ਨੌਜਵਾਨ ਸੁਣਦਾ ਤਾਂ ਹੱਕ ਬਣਦਾ ਕਿ ਹਾਂ ਦਾ ਨਾਰਾ ਬੰਦਦਾ ਪਰ ਹੋਮਲੈਂਡ ਦੇ ਥੱਲੇ ਖੜੇ ਹੋ ਇੱਕ ਵਾਰੀ ਆਵਾਜ਼ ਨਹੀਂ ਮਾਰਨਾ ਚਾਹੁੰਗੇ ਕੋਈ ਮਾਰਾਂਗੇ ਮਾਰ ਰਹੇ ਆ ਪਹਿਲਾਂ ਹੀ ਮਾਰਦੇ ਨੇ ਨਹੀਂ ਇਹਨਾਂ ਦੇ ਵਿਚਾਰਾਂ ਦਾ ਉਹੀ ਗੱਲ ਆ ਯਾਰ ਇਹਨਾਂ ਨੂੰ ਅਸਲ ਇਹਨਾਂ ਸੋਚ ਕੀ ਆ ਪੋਲਿਟਿਕਲ ਲੀਡਰਾਂ ਤੇ ਕਲਾਕਾਰਾਂ ਦੀ ਸੋਚ ਸੋਚ ਕਲਾਕਾਰਾਂ ਦੀ ਇਹ ਬਣ ਜੰਦੇ ਮੇਰੇ ਨਾਲ 10 ਕ ਬਾਉਂਸਰ ਹੋਣ ਪਰ ਆ ਹੋ ਜਾ ਪਰਾ ਹੋ ਜਾ ਐ ਹੋਵੇ ਮੇਰੀ ਲੁੱਕ ਬਣੇ ਮੇਰੀ ਠੁੱਕ ਬਣੇ ਇਹ ਨਹੀਂ ਹੈਗਾ ਜਿਵੇਂ ਮੈਂ ਲੋਕਾਂ ਦੇ ਖੜਾ ਆ ਵੀ ਮੇਰੇ ਨੇ ਕਿਨੇ ਮੋਢਾਂ ਮਾਰਿਆ ਕਿਨੇ ਧੱਕਾ ਮਾਰਿਆ ਇਹ ਚੀਜ਼ ਚੱਲਣ ਨੂੰ ਤਿਆਰ ਨਹੀਂ ਪੁਰਾਣੇ ਕਲਾਕਾਰ ਕਹਿੰਦੇ ਕਿ ਕਿਸਾ ਲਾਗੂ ਵਾਲੇ ਸਾਡੀ ਬਾਣੀ ਫੜੀ ਯਾਰ ਮੇਰੀ ਗੱਲ ਸੁਣ ਇੱਕ ਮਿੰਟ ਜਿਹੜੇ ਪੁਰਾਣੇ ਕਲਾਕਾਰ ਇਹ ਗੱਲ ਕਰ ਰਹੇ ਨੇ ਸਾਡੀ ਆਗੂ ਨੇ ਬਾਣੀ ਫੜੀ ਇਹ ਕਿਹੜਾ ਕੋਈ ਉਹਨਾਂ ਦੇ ਆਪਣੇ ਘਰ ਦੀ ਲੜਾਈ ਆ ਜਾਂ ਕੋਈ ਵਿਆਹ ਦੇ ਵਿੱਚ ਤੁਸੀਂ ਆਏ ਸੀ ਕਿ ਉਹਨਾਂ ਦੇ ਵਿੱਚ ਯਾਰ ਮੇਰੇ ਤੇ ਪਰਚੇ ਹੋਏ ਨੇਗੇ ਮੈਂ ਆਗੂ ਨੂੰ ਕਹਾ ਮੇਰੇ ਤੇ ਪਹਿਲਾਂ ਕਿਨੇ ਪਰਚ ਜੇਕਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਡਾ ਆਗੂ ਨੇ ਸਾਥ ਨਹੀਂ ਦਿੱਤਾ ਇਹ ਬਹੁਤ ਗਲਤ ਗੱਲ ਆ ਜਿਹੜੀ ਤੁਸੀਂ ਇਹ ਕਹਿ ਰਹੇ ਹੋ ਤੁਹਾਡੇ ਪੰਜਾਬ ਦੀ ਲੜਾਈ ਆ ਤੁਹਾਡੇ ਆਪਣੀ ਲੜਾਈ ਆ ਕੀ ਤੁਸੀਂ ਕਿਸਾਨਾਂ ਦੇ ਪੁੱਤ ਹੈ ਨਹੀਂ ਕਿ ਤੁਸੀਂ ਮਜ਼ਦੂਰਾਂ ਦੇ ਪੁੱਤ ਹੈ ਨਹੀਂਗੇ ਇਹ ਗੱਲ ਕਿਹੜੀ ਕਰਨੀ ਬਣਦੇ ਆ ਤਾਂ ਬੰਦ ਬੰਦ ਕਟਾ ਗਏ ਖੋ ਚਰਖੜੀਆਂ ਤੇ ਚੜ ਗਏ ਠੀਕ ਹੈ ਅਸੀਂ ਦਿਆਂ ਫਣਸਿਆਂ ਦੇ ਰਸੇ ਚੁੰਮ ਲਏ ਜੋ ਗੱਲ ਕਹਿਣ ਸਾਡਾ ਸਾਥ ਨਹੀਂ ਦਿੱਤਾ ਤਾਂ ਫਿਰ ਕਿੱਡੀ ਕੀ ਕੀ ਗੱਲ ਕੋਈ ਕਰਨ ਵਾਲੀ ਬਣਦੀ ਆ ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਆ ਪਰ ਕਿਸਾਨ ਆਗੂ ਕਹੀ ਇਹੀ ਕਹੀ ਜਾਂਦੇ ਸੱਦੀ ਨਾਲ ਬੁਲਾਈ ਮੈਲਾੜੇ ਦਿੱਤਾਈ ਐਦਾਂ ਦੇ ਜਿਹੜੇ ਹੈਗੇ ਆ ਤਾਂ ਇੱਕ ਗੱਲ ਸੁਣ ਵੀਰ ਮੇਰਾ ਜਦੋਂ ਜਿੱਥੇ ਵੀ ਕਿਤੇ ਗੱਲ ਵਿਖ ਪੰਜਾਬ ਦੀ ਕੋਈ ਵੀ ਅੰਦੋਲਨ ਚੱਲ ਪਏ ਸਾਨੂੰ ਕਿਤੇ ਵੀ ਇਹ ਨਹੀਂ ਪਹੁੰਚਾਉਣਾ ਚਾਹੀਦਾ ਵੀ ਸਾਨੂੰ ਸੱਦਾ ਆਊਗਾ ਅੱਜ ਤੁਸੀਂ ਮੇਰੀ ਗੱਲ ਸੁਣੋ ਅੰਮ੍ਰਿਤਪਾਲ ਵਾਲਾ ਮੋਰਚਾ ਚੱਲ ਰਿਹਾ ਮੈਂ ਉੱਥੇ ਬਿਨ ਪੁੱਛੇ ਸੀ ਬਿਨ ਕਹੇ ਗਏ ਕਿ ਨਹੀਂ ਗਏ ਜਿੱਥੇ ਵੀ ਗੱਲ ਪੰਜਾਬ ਦੀ ਆ ਸਾਨੂੰ ਹਰ ਇੱਕ ਬੰਦੇ ਦੀ ਜੋ ਸੋਚ ਇਹ ਬਣ ਜੇ ਵੀ ਯਾਰ ਸਾਡੀ ਆਪਣੀ ਲੜਾਈ ਆ ਸਾਡੇ ਆਪਣੇ ਪੰਜਾਬ ਦੀ ਲੜਾਈ ਆ ਜੇ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੇ ਤਾਂ ਸਾਡੇ ਘਰ ਦੇ ਵਿੱਚ ਵੀ ਅੱਗ ਲੱਗੂਗੀ ਇੱਕ ਕਿਸਾਨੀ ਦਾ ਮੋਰਚਾ ਹੈ ਯੂਨੀਅਨਾਂ ਦਾ ਸੁਣ ਮੇਰੀ ਗੱਲ ਇਹ ਗੱਲ ਇਹ ਮੋਰਚਾ ਪੂਰੇ ਪੰਜਾਬ ਦਾ ਪੂਰੇ ਭਾਰਤ ਦਾ ਮੋਰਚਾ ਹੈ ਹੁਣ ਪਹਿਲਾਂ ਵਾਲੇ ਤੁਸੀਂ ਦੇਖੋ ਪਹਿਲਾਂ ਵਾਲੇ ਮੋਰਚੇ ਤੁਸੀਂ ਕਿੰਨਾ ਕੁਛ ਲੈ ਕੇ ਨਿਕਲੇ ਆ ਜਿਹੜੀਆਂ ਅੱਜ ਪੋਲਿਟੀਕਲ ਪਾਰਟੀਆਂ ਇੰਡੀਆ ਸਮਝੋਤਾ ਕਰਦੀਆਂ ਫਿਰਦੀਆਂ ਨੇ ਜਿਹੜਿਆ ਕਹਿੰਦੇ ਨੇ ਅਸੀਂ ਮੋਦੀ ਨੂੰ ਹਰਾਉਣਾ ਮੋਦੀ ਨੂੰ ਅਸੀਂ ਕੀ ਹਰਾ ਕੇ ਆਏ ਨਹੀਂ ਪੂਰੀ ਵਿਸ਼ਵ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਨਹੀਂ ਕਿ ਮੋਦੀ ਨੇ ਮਾਫੀ ਮੰਗੀ ਆ ਉਹ ਸਾਡੀ ਘੱਟ ਪ੍ਰਾਪਤੀ ਹੈ ਜਿਹੜੇ ਡਬਲਯੂਟੀਓ ਬਦੀਆਂ ਜਿਹੜੀਆਂ ਜਿਹੜੇ ਉਹਨਾਂ ਨੀਤੀਆਂ ਨੇਗੀਆਂ ਚਾਹੁੰਦੇ ਨੇ ਕਿ ਅਸੀਂ ਕਾਰ ਅਸੀਂ ਜਿਹੜੀਆਂ ਜ਼ਮੀਨਾਂ ਦਾ ਸਾਰਿਆਂ ਨੂੰ ਅਸੀਂ ਪੰਜਾਬ ਦੇ ਉੱਪਰ ਕਬਜ਼ਾ ਕਰਨਾ ਕਿ ਉਹ ਪਿੱਛੇ ਬੈਕ ਤੇ ਡਿੱਗੇ ਨਹੀਂ ਡਬਲਯੂਟੀਓ ਠੀਕ ਹੈ ਨਾ ਗੱਲ ਭਾਨਾ ਸਿੱਧੂ ਦੀ ਕੋਈ ਮਜਬੂਰੀ ਤਾਂ ਨਹੀਂ ਹੈ ਜੇ ਧਰਨਾ ਆਰਗੇਨਾਈਜ਼ ਕਰਨਾ ਯਾਰ ਮੇਰੀ ਗੱਲ ਸੁਣੋ ਬਾਈ ਜੀ ਤੁਸੀਂ ਤਾਂ ਇਹ ਸਵਾਲ ਕਰਦੇ ਹੋ ਭਾਨਾ ਸਿੱਧੂ ਦੀ ਮਜਬੂਰੀ ਭਾਨਾ ਸਿੱਧੂ ਅੱਜ ਦਾ ਤਰਿਆ ਹੋਇਆ ਮੈਂ ਇੱਕ ਚੀਜ਼ ਦੇਖੋ ਭਾਨਾ ਸਿੱਧੂ ਨੂੰ ਲਗਾਤਾਰ ਮੈਂ 2014 ਦੇ ਵਿੱਚ ਮੇਥੋਂ ਇੱਕ ਵਾਰੀ ਗਲਤੀ ਹੋਈ ਸੀ ਕਿ ਮੈਂ ਇਸ ਭਗਮਤਮਨ ਦਾ ਸਾਥ ਦਿੱਤਾ ਸੀ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣ ਵਾਲਾ ਬਰਨਾਲਾ ਜਿਹੜਾ ਜ਼ਿਲ੍ਹਾ ਉਹਦੇ ਵਿੱਚ ਦਫ਼ਤਰ ਖੋਲਣ ਵਾਲਾ ਭਗਮਤਮਨ ਦਾ ਆਮ ਆਦਮੀ ਪਾਰਟੀ ਦਾ ਮੈਂ ਬੰਦਾ ਇੱਕ ਵਾਰੀ ਮੇਥੋਂ ਗਲਤੀ ਹੋਈ ਸੀ ਕਿ ਮੈਂ ਇਹਨਾਂ ਜਾ ਕੇ ਕਾਂਗਰਸ ਲਈ ਆਪਣਾ ਪ੍ਰਨੀਤਕ ਹੋਰ ਨਾਲ 2017 ਤੋਂ ਲੈ ਕੇ 16 ਤੋਂ ਲੈ ਕੇ ਧੂਰੀ ਸ਼ੁਗਰ ਮਲੇ ਮੂਰੇ ਧਰਨਾ ਚੱਲਿਆ ਜਿੱਥੇ ਵੀ ਕਿਤੇ ਗੱਲ ਕਿਸਾਨੀ ਦੀ ਹੈ ਜਿੱਥੇ ਵੀ ਕਿਤੇ ਗੱਲ ਮਜ਼ਦੂਰੀ ਦੀ ਹੈ ਜਿੰਨੇ ਜੋਗਰਾ ਮੈਂ ਆ ਕੇ ਹਰ ਇੱਕ ਅੰਦੋਲਨ ਸਾਥ ਪਾਉਣਾ ਅਤੇ ਬੰਦੀ ਸਿੰਘ ਆਲਾ ਮੋਰਚਾ ਚੱਲਿਆ 1 ਮਹੀਨਾ ਮੈਂ ਲਗਾਤਾਰ ਰਹਾ ਪੰਜਾਬ ਦੇ ਵਿੱਚ ਉੱਥੇ ਆਪਣਾ ਜੀਰੇ ਫੈਕਟਰੀ ਮੂਰੇ ਮੋਰਚਾ ਚੱਲਿਆ ਉੱਥੇ ਲਗਾਤਾਰ ਸੰਭਲ ਹੁੰਦਾ ਰਿਹਾ ਕੱਲ ਖੁਰਦ ਨਹਿਰਾਂ ਦਾ ਮੋਰਚਾ ਚੱਲਿਆ ਉੱਥੇ ਸੰਭਲ ਹੁੰਦਾ ਰਿਹਾ ਕਿਤੇ ਟੋਲਾਂ ਦੀ ਲੜਾਈ ਕਿਤੇ ਕੋਈ ਲੜਾਈ ਤੁਸੀਂ ਇਹ ਦੱਸੋ ਕਿਹੜੀ ਲੜਾਈ ਦੇ ਵਿੱਚ ਮੈਂ ਪਿੱਛੇ ਹਟਿਆ ਮੂਸੇ ਵਾਲੇ ਦੇ ਇਨਸਾਫ ਦੇ ਲਈ ਅੱਜ ਵੀ ਗੱਲਾਂ ਹੋ ਰਹੀਆਂ ਨੇ ਮੈਂ ਮੈਂ ਇੱਕ ਗੱਲ ਕਹਿਣਾ ਚਾਹਣਾ ਸਿੱਧੂ ਮੂਸੇ ਵਾਲੇ ਦੇ ਇਨਸਾਫ ਲਈ ਜਿੱਦਣ ਉਹਦਾਂ ਦੇ ਬੇਬੇ ਬਾਪੂ ਨੇ ਗੱਲ ਕੀਤੀ ਅਸੀਂ ਉਸ ਦਿਨ ਸਰਕਾਰ ਨੂੰ ਇਸ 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 ਤਰੀਕੇ ਨਾਲ ਘੇਰਨਾ ਕਿ ਸਰਕਾਰ ਹਲਾਵਾਂਗੇ ਇੰਡੀਆ ਲਾਈਨਸ ਬਾਰੇ ਕੀ ਕਹਿਣਾ ਚਾਹੋਗੇ ਹੁਣ ਜਿਹੜੇ ਇਨਸਾਫ ਦੀ ਗੱਲਾਂ ਕਰਦੇ ਸੀ ਉਸ ਸਮੇਂ ਘਰ ਸੀਗੇ ਵੱਡੀਆਂ ਵੱਡੀਆਂ ਗੱਲਾਂ ਲੀਡਰ ਕਰਦੇ ਦੇਖੋ ਜਿਹੜੀ ਰਾਜਨੀਤੀ ਹੈ ਤੈਨੂੰ ਮੈਂ ਗੱਲ ਦੱਸਦਾ ਜਿਹੜੀ ਰਾਜਨੀਤੀ ਹੈ ਰਾਜਨੀਤੀ ਇਹ ਗੱਲ ਕੀ ਹੈ ਰਾਜਨੀਤੀ ਕੀ ਹੈ ਰਾਜਨੀਤੀ ਦਾ ਇਹ ਜਿਹੜੇ ਲੀਡਰ ਨੇਗੇ ਤਾਂ ਆਪਣੀ ਕੁਰਸੀ ਦੇ ਪਿੱਛੇ ਇਹ ਤਾਂ ਜਦੋਂ ਇਹਦੀ ਕੁਰਸੀ ਦੇ ਇਹਨਾਂ ਦੇ ਘਰੇ ਕੋਈ ਮਰਜੀ ਨੂੰ ਉਹਨਾਂ ਦਾ ਉਹਦਾ ਦੁੱਖ ਨਹੀਂ ਹੁੰਦਾ ਉਹ ਤਾਂ ਫਿਰ ਵੀ ਬਗਾਨਾ ਪੁੱਤ ਹੈ ਇਹਦਾ ਸਿੱਧੂ ਮੂਸੇਵਾਲਾ ਦਾ ਨਾਲ ਲਈ ਇਹਨਾਂ ਨੂੰ ਆਪਦੇ ਜਿਹੜਾ ਘਰੇ ਕੋਈ ਮਰਗਤ ਹੋਈ ਹੁੰਦਾ ਉਹਨਾਂ ਨੂੰ ਉਹਦਾ ਦੁੱਖ ਨਹੀਂ ਕਰਸੀ ਲਈ ਇਹ ਕੁਝ ਵੀ ਕਰਵਾਣ ਕਰ ਸਕਦੇ ਨੇ ਬਾਪੂ ਬਲਕੌਰ ਨਾਲ ਗੱਲ ਹੋਈ ਉਹਨਾਂ ਨੂੰ ਕਿੰਨਾ ਦੁੱਖ ਹੋ ਲਾਜੀ ਦਾ ਇੰਡੀਆ ਲਾਈਨ ਦੇ ਨਾਲ ਤੱਕ ਉਹ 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 ਪਿੱਛੇ हट ਗਏ ਉਹ ਪਿੱਛੇ ਹਟੇ ਪੈਣਗੇ ਹੁਣ ਇਹਨਾਂ ਤੋਂ ਹੁਣ ਇਹਨਾਂ ਨੂੰ ਘਰੇ ਨਹੀਂ ਵੜਨ ਦਿੰਦੇ ਹੋ ਤੁਸੀਂ ਇਹ ਦੇਖੋ ਪਹਿਲਾਂ ਕਿਵੇਂ ਇਹਨਾਂ ਲੀਡਰ ਘਰੇ ਗੇੜਾ ਮਾਰਦੇ ਸੀਗੇ ਅੱਜ ਬਾਪੂ ਉਹਨਾਂ ਨੂੰ ਘਰੇ ਨਹੀਂ ਵੜਨ ਦਿੰਦਾ ਹੈਨਾ ਇਹ ਗੱਲ ਆ ਇਸ ਕਰਕੇ ਡਟ ਕੇ ਖੜੇ ਆ ਤੇ ਖੜੇ ਰਹੋ ਸਾਰੇ ਜਣ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ